ਕਾਹਦੇ ਵਾਸਤੇ? ਰੋਟੀ ਵਾਸਤੇ, ਹਰਾਮਖੋਰੀ ਵਾਸਤੇ। ਕਰਕੇ ਨਹੀਂ ਨਾ ਖਾਂਦੇ। ਜਿਹੜਾ ਆਦਮੀ ਆਪਣੇ ਦਸਾਂ ਨੌਹਾਂ ਦੀ ਕਮਾਈ ਕਰਕੇ ਨਹੀਂ ਖਾਂਦਾ, ਉਹਨੂੰ ਹਰਾਮਖੋਰ ਕਹਿੰਦੇ ਨੇ। ਦੂਏ ਦੀ ਜੇਬ ਤੇ ਨਿਗਾਹ ਰੱਖੇ, ਹਰਾਮਖੋਰ ਹੈ ਉਹ। ਨਾ ਕਿਰਤ ਕਰਕੇ ਖਾਣਾ ਹਰਾਮਖੋਰੀ ਹੈ। ਜੁਗਤੀ ਔਰ ਜ਼ੋਰ ਦੋਹਾਂ ਚੀਜ਼ਾਂ ਦੇ ਵਿੱਚ, ਦੋਹਾਂ ਦੋਏ ਚੀਜ਼ਾਂ ਸੰਸਾਰ ਤੋਂ ਛੁਟਕਾਰਾ ਨਹੀਂ ਕਰਾ ਸਕਦੀਆਂ। ਦੋਏ ਮਤ ਸੀ, ਇੱਕ ਵਿਸ਼ਨੂੰ ਨੂੰ ਮੰਨਣ ਵਾਲੇ ਨੇ, ਵੈਸ਼ਨਵ ਮਤ ਵਾਲੇ ਨੇ, ਇੱਕ ਸ਼ਿਵ ਸ਼ੈਵ ਭਗਤ ਨੇ। ਦੋ ਹੀ ਮਤਾਂ ਨੇ। ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਬੁੱਧ ਮਤ ਹੈ, ਇਹ ਦੋਹਾਂ ਦਾ ਮਜਮੂਆ ਹੈ। ਗਿਆਨ ਵੀ ਪੜ੍ਹਦੇ ਆ, ਪੜ੍ਹਿਆ ਬੁੱਧ ਨੇ, ਜਟਾਂ ਵੀ ਰੱਖੀਆਂ ਨੇ। ਇੱਕੋ ਬਣਾਉਣਾ ਚਾਹੁੰਦਾ ਸੀ ਦੋਵੇਂ ਧਰਮਾਂ ਨੂੰ, ਬਣਿਆ ਹੀ ਨਹੀਂ, ਰਿਹਾ ਕੋਈ ਵੀ ਨਹੀਂ। ਦੋਹਾਂ ਤੇ ਵਿਸ਼ਵਾਸ ਕਰਦਾ ਸੀ ਸ਼ਾਇਦ। ਗ੍ਰੰਥ ਪੜ੍ਹੇ ਉਹਨਾਂ ਚੋਂ ਕੁਝ ਨਹੀਂ ਮਿਲਿਆ, ਮਿਲਣਾ ਉਹ ਚੋਂ ਕੀ ਸੀ? ਕਲੀਅਰ ਨਹੀਂ ਹੋਇਆ ਭਗਵਾਨ ਕੀ ਹੈ, ਪਰਮੇਸ਼ਰ ਕੀ ਹੈ, ਕਲੀਅਰ ਹੁੰਦਾ ਹੀ ਨਹੀਂ। ਸਿਮਰਤ ਸ਼ਾਸਤਰਾਂ ਤਾਂ ਕਲੀਅਰ ਹੁੰਦਾ ਨਹੀਂ, ਉਹ ਤਾਂ ਉਲਝਦਾ ਉੱਥੇ ਤਾਂ। ਸਮਾਧੀ ਚੋਂ ਨਹੀਂ ਕੁਝ ਮਿਲਿਆ, ਗ੍ਰੰਥਾਂ ਚੋਂ ਨਹੀਂ ਕੁਝ ਮਿਲਿਆ। ਜੇ ਕਿਸੇ ਨੇ ਪੁੱਛਿਆ ਭਗਵਾਨ ਚੁੱਪ ਕਰ ਗਿਆ, ਚੁੱਪੇ ਕਰਦਾ ਵਿਚਾਰਾ, ਹੋਰ ਕੀ ਕਰਦਾ। ਸੀਮਤ ਕਿੱਥੇ ਤੱਕ ਰਹਿ ਗਿਆ? ਸੰਸਾਰੀ ਸੁੱਖ ਤੱਕ। ਸੰਸਾਰੀ ਸੁੱਖ ਤੱਕ ਦਾ ਗਿਆਨ ਦਿੱਤਾ ਲੋਕਾਂ ਨੂੰ ਉਹਨੇ। ਸੰਸਾਰੀ ਸੁੱਖ ਕਿਵੇਂ ਹੈ? ਘਰ ਰਹਿ ਕੇ। ਸੋਹੀ ਉਪਦੇਸ਼ ਹੈ ਉਹਦਾ, ਹੋਰ ਕੀ। ਪਰਲੋਕ ਦੀ ਗੱਲ ਨਹੀਂ ਕਰਦਾ, ਪਰਲੋਕ ਦੀ ਗੱਲ ਨਹੀਂ ਬੁੱਧ ਮਤ ਹੈ, ਬਿਲਕੁਲ ਵੀ ਨਹੀਂ ਹੈ। ਇਸ ਕਰਕੇ ਬੁੱਧ ਨੂੰ ਕਹਿੰਦੇ ਨੇ ਆਤਮਾ ਔਰ ਪਰਮਾਤਮਾ ਨੂੰ ਮੰਨਦਾ ਹੀ ਹੈ ਨਹੀਂ। ਮੰਨਦਾ ਤਾਂ ਸੀ, ਖੋਜਦਾ ਵੀ ਸੀ, ਮਿਲਿਆ ਨਹੀਂ। ਇਹ ਨਹੀਂ ਕਿਹਾ ਮੈਨੂੰ ਮਿਲਿਆ ਨਹੀਂ, ਜਾਂ ਮੈਂ ਇਹ ਖੋਜਣ ਗਿਆ ਸੀ, ਕਿਹਾ ਨਹੀਂ ਉਹਨੇ। ਰਜਨੀਸ਼ ਉਹਦੀ ਉਹ ਗੱਲ ਕਰ ਰਿਹਾ, ਮਹਾਰਾਮੀ ਹੈ ਰਜਨੀਸ਼, ਸਾਰਿਆਂ ਨੂੰ ਰਿਜੈਕਟ ਕਰਦਾ ਰਜਨੀਸ਼ ਨੂੰ। ਰਜਨੀਸ਼ ਦੀ ਦਲੀਲ ਲੈਂਦੇ ਨੇ ਜਿਹੜੇ ਮਹਾਰਾਮੀ ਨੇ ਉਹ। ਜਿਨ੍ਹਾਂ ਰਜਨੀਸ਼ ਨਾਲ ਟੋਲਾ ਸੀ, ਕਿਹਾ ਜਾ ਸੀ ਉਹ ਭਗਤ ਸੀ ਕੋਈ? ਜਿਹੜੇ ਉਹਦੇ ਚੇਲੇ ਤੋਂ ਉਹਨਾਂ 'ਚ ਭਗਤ ਕੌਣ ਸੀ? ਧਾਰਮਿਕ ਆਦਮੀ ਨਹੀਂ ਸੀ ਕੋਈ ਉਹ, ਸਾਰੇ ਨਸ਼ੇ ਕਰਨ ਵਾਲੇ ਸੀ, ਗੁੰਡਾਗਰਦੀ ਵਾਲੇ ਸੀ, ਕਰਪਟ ਸੀ ਸਾਰੇ, ਗੈਰ ਸਮਾਜਿਕ ਸੀ ਸਾਰੇ। ਆਪ ਵੀ ਗੈਰ ਸਮਾਜਿਕ ਸੀ ਉਹ, ਇਸੇ ਕਰਕੇ ਹਰ ਜਗ੍ਹਾ ਤੇ ਉਹਨੂੰ ਕੱਢ ਦਿੰਦੇ ਸੀ, ਭਜਾਓ ਇਹਨੂੰ ਇੱਥੋਂ। ਹਾਂ,
ਜਿਸ ਹੱਥ ਜੋਰ ਕਰ ਵੇਖੈ ਸੋਏ।
ਜਿਹਦੇ ਕੋਲ ਭਾਈ ਕੋਈ ਸ਼ਕਤੀ ਹੋਵੇ ਦੇਖ ਲਵੇ ਵਰਤ ਕੇ, ਜੇ ਨਹੀਂ ਵਿਸ਼ਵਾਸ ਇਸ ਗੱਲ ਤੇ।
ਔਰ ਪਹਿਲਾਂ ਸਾਰਿਆਂ ਨੇ ਵਰਤ ਕੇ ਦੇਖੀ ਹੋਈ ਵੀ ਹੈ। ਜਿਹਦੇ ਕੋਲ ਸ਼ਕਤੀ ਹੁੰਦੀ ਹੈ ਵਰਤ ਕੇ ਦੇਖਦਾ ਉਹ। ਪਹਿਲਾਂ ਦੇਖੀਆਂ ਹੋਈਆਂ ਨੇ, ਜੇ ਹੁਣ ਉਹ ਹੁਣ ਕਿਸੇ ਹੁਣ ਵਰਤ ਲਵੇ। ਪਹਿਲਾਂ ਜਿਹਨਾਂ ਕੋਲ ਸ਼ਕਤੀਆਂ ਸੀ ਉਹਨਾਂ ਨੇ ਵਰਤੀਆਂ ਨੇ। ਕੀ ਵਰਤੀਆਂ ਨੇ? ਉਹ ਉੱਤਮ ਬਣ ਗਏ, ਦੂਏ ਨੀਚ ਬਣਾਤੇ, ਕਮਜ਼ੋਰ ਬਣਾਤੇ ਨਾ ਨੀਚ। ਕਮਜ਼ੋਰਾਂ ਨੂੰ ਨੀਚ ਬਣਾਤਾ, ਜਿਹੜੇ ਸ਼ਕਤੀ ਵਾਲੇ ਉੱਤਮ ਬਣ ਗਏ, ਉੱਚੀਆਂ ਜਾਤਾਂ ਵਾਲੇ ਬਣ ਗਏ। Nanak ਉੱਤਮ
ਨੀਚ ਨਾ ਕੋਈ।
ਨੀਚ ਨ ਕੋਇ।
ਉੱਤਮ ਨੀਚ ਕੋਈ ਨਹੀਂ। ਜਿਹਦੇ ਕੋਲ ਸੰਸਾਰੀ ਸ਼ਕਤੀ ਆ ਜਾਂਦੀ ਹੈ ਆਪਣੇ ਆਪ ਨੂੰ ਉੱਤਮ ਮੰਨ ਲੈਂਦਾ, ਦੂਜਿਆਂ ਨੂੰ ਨੀਚ ਕਹਿੰਦਾ, ਕਮਜ਼ੋਰ ਨੂੰ। ਇਹ ਉੱਤਮ ਨੀਚ ਨਹੀਂ ਹੈ। Gurbani ਦਰਗਾਹ 'ਚ ਉੱਤਮ ਨੀਚ ਨਹੀਂ ਹੈ, ਹੋਰ ਇੱਥੇ ਉੱਤਮ ਨੀਚ ਕੋਈ ਨਹੀਂ। ਜੋਰਾਵਰ ਜਿਹੜਾ ਹੈਗਾ ਆਪਣੇ ਆਪ ਨੂੰ ਊਚ ਕਹਿੰਦਾ ਸੰਸਾਰੀ ਸ਼ਕਤੀ ਵਾਲਾ, ਉਹ ਸੰਸਾਰੀ ਸ਼ਕਤੀ ਦਾ ਜਿਹੜਾ ਬੈਲੈਂਸ ਵਿਗੜਿਆ ਹੋਇਆ ਉਹੀ ਕਰ ਰਹੇ ਨੇ ਰਿਜ਼ਰਵੇਸ਼ਨ ਨਾਲ ਠੀਕ, ਹੋਰ ਕੀ ਕਰ ਰਹੇ ਨੇ?
ਹੂੰ।
ਸੰਸਾਰੀ ਬੈਲੈਂਸ ਵਿਗੜੇ ਹੋਏ ਨੂੰ ਠੀਕ ਕਰ ਰਹੇ ਨੇ, ਪਰ ਇਹ ਵੀ ਠੀਕ ਨਹੀਂ ਹੋ ਰਿਹਾ। ਹੁਣ ਉਹ ਸ਼ਕਤੀਸ਼ਾਲੀ ਉਹ ਲਈ ਜਾਂਦੇ ਨੇ, ਗਰੀਬਾਂ ਨੂੰ ਉਹ ਵੀ ਨਹੀਂ ਪੁੱਛਦੇ। ਇਹਨਾਂ ਵਿੱਚੋਂ ਜਿਹੜੇ ਸ਼ਕਤੀਸ਼ਾਲੀ ਹੋ ਗਏ ਉਹ ਕਹਿੰਦੇ ਅਸੀਂ ਹੀ ਖਾ ਲਈਏ, ਦੂਏ ਗਰੀਬਾਂ ਨੂੰ ਅਸੀਂ ਵੀ ਨਾ ਪੁੱਛੀਏ। ਆਪਣਿਆਂ ਨੂੰ ਉਹ ਵੀ ਨਹੀਂ ਪੁੱਛਦੇ। ਜਿਹਦੇ ਕੋਲ ਸ਼ਕਤੀ ਆ ਜਾਂਦੀ ਹੈ ਦਿਮਾਗ ਉਹਦਾ ਖਰਾਬ ਹੋ ਜਾਂਦਾ। ਜਿੰਨੇ ਹਰੀਜਨਾਂ ਦੇ ਆਗੂ ਨੇ ਉਹ ਕਹਿੰਦੇ ਨੇ ਸਾਡੇ ਮੁੰਡੇ, ਅਸੀਂ ਉਹ ਗਾਹਾਂ ਰਹੀਏ, ਦੂਏ ਥੱਲੇ ਰਹਿਣ। ਉਹ ਕਿਹੜਾ ਉਹਨਾਂ ਨੂੰ ਪੁੱਛਦੇ ਨੇ? ਆਦਮੀ ਸਾਰੇ ਇੱਕੋ ਨੇ, ਸੋਚ ਇੱਕੋ ਜਿਹੀ ਰਹਿਣੀ ਹੈ। ਖੁਦਗਰਜੀ ਸਭ ਚ ਸਭ ਚ ਰਹਿਣੀ ਹੈ। ਉਹਨਾਂ 'ਚ ਵੀ ਖੁਦਗਰਜੀ ਹੋਈ ਹੋਈ ਹੈ ਇਹ ਜੀ ਦੂਆਂ 'ਚ। ਉਹ ਸਿਰਫ ਵਰਤਦੇ ਨੇ ਵੋਟਾਂ ਵਾਸਤੇ ਉਹਨਾਂ ਨੂੰ, ਥੋੜ੍ਹੀ ਬਹੁਤੀ ਉਹਨਾਂ ਦੀ ਰਿਆਇਤ ਵੀ ਕਰਦੇ ਨੇ ਨਾਲ ਜੋੜਨ ਵਾਸਤੇ। ਹਕੀਕਤ ਇੱਕੋ ਜਿਹੀ ਹੋਈ ਹੈ ਦੋਹਾਂ ਦੀ, ਕੋਈ ਫਰਕ ਨਹੀਂ। Nanak ਉੱਤਮ
ਨੀਚ ਨਾ ਕੋਈ।
ਨੀਚ ਨ ਕੋਇ।
ਨਾ ਉੱਤਮ ਹੈ ਕੋਈ ਨਾ ਨੀਚ ਹੈ। ਉੱਤਮ ਨੀਚ ਕਾਹਦੇ ਨਾਲ ਹੈ? ਇਸ ਤਰੀਕੇ ਨਾਲ ਸੰਸਾਰੀ ਆਦਮੀ 'ਚ ਕੋਈ ਉੱਤਮ ਨੀਚ ਨਹੀਂ ਹੈ। ਉੱਤਮ ਨੀਚ ਕਾਹਦੇ ਨਾਲ ਹੈ? ਉੱਤਮ ਨੀਚ ਤਾਂ ਨਾਮ ਨਾਲ ਹੈ। Nanak ਨਾਵੈ ਬਾਝ, ਚਾਹੇ ਊਚ ਹੈ, ਕਿੰਨਾ ਮਰਜ਼ੀ ਊਚ ਹੈ, ਜੇ ਨਾਮ ਨਹੀਂ ਉਹ ਵੀ ਨੀਚ ਹੈ।
ਸਨਾਤ।
Nanak ਨਾਵੈ ਬਾਝ ਖਸਮ ਵਿਸਾਰੇ ਤੇ ਜਿੰਨੀਆਂ ਮੱਤਾਂ ਨੇ ਖਸਮ ਨੂੰ ਨਹੀਂ ਜਾਣਦੀਆਂ ਵਿਸਰਿਆ ਹੋਇਆ ਹੈ, ਸੱਚ ਵਿਸਰਿਆ ਹੋਇਆ, ਸੱਚ ਸਭਨਾ ਕਾ ਖਸਮ ਹੈ।
ਸਨਾਤ। ਏਕਮ ਜਾਤ।
ਜਿੰਨੀਆਂ ਮੱਤਾਂ ਨੇ ਸੱਚ ਵਿਸਾਰਿਆ ਹੋਇਆ ਸਭ ਕਮਜਾਤਾਂ ਨੇ। ਜਿਵੇਂ ਔਰਤ ਨੂੰ ਅਸੀਂ ਕਮਜਾਤ ਕਹਿੰਦੇ ਹਾਂ ਨਾ, ਉਹ ਔਰਤ ਕਮਜਾਤ ਹੈ ਜਿਹੜਾ ਆਪਣੇ ਪਤੀ ਨੂੰ ਵਿਸਾਰੀ ਫਿਰਦੀ ਹੈ।
ਹੋਰ ਬੰਦਿਆਂ ਤੇ ਅੱਖ ਰੱਖਦੀ ਹੈ, ਨਿਗਾਹ ਰੱਖਦੀ ਹੈ, ਕਮਜਾਤ ਹੈ। ਜਿਵੇਂ ਅਸੀਂ ਕਮਜਾਤ ਲਫ਼ਜ਼ ਵਰਤਿਆ ਹੈ, ਉਵੇਂ ਇਹਨਾਂ ਭਗਤੀਆਂ ਦੇ ਖਿਲਾਫ ਵਰਤਿਆ ਹੈ। ਔਰਤ ਜਿੱਥੇ ਆਈ ਹੈ ਭਗਤੀਆਂ ਦੀ ਪ੍ਰਤੀਕ ਆਈ ਹੈ। ਤ੍ਰਿਆ ਚਰਿੱਤਰ ਦਾ ਮਤਲਬ ਹੈ ਬਾਕੀ ਮੱਤਾਂ ਨੇ ਉਹ। ਸੰਤ ਸਮੂਹ ਅਨੇਕ ਮਤੀ ਕੇ, ਅਨੇਕ ਮੱਤਾਂ ਚੋਂ ਚਾਰ ਸੌ ਚਾਰ ਮੱਤਾਂ ਦੇ ਚਰਿੱਤਰ ਲਿਖੇ ਨੇ, ਮੱਤਾਂ ਨੇ ਇਹ ਥਾਂ ਥਾਂ। ਇੱਥੇ ਵੀ ਡੇਰੇ ਅੱਡ ਅੱਡ ਖੁੱਲੇ ਬੈਠੇ ਨੇ, ਬਥੇਰੀਆਂ ਔਰਤਾਂ ਨੇ ਗਲੀ ਗਲੀ 'ਚ, ਪੁੱਛਿਆ ਦਿੰਦਾ ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਉਹਨਾਂ ਦੇ ਭੇਦ ਖੋਲ੍ਹੇ ਨੇ। ਗੱਲ ਕੀ ਹੁੰਦੀ?
ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ।
ਗੱਲ ਸ਼ੁਰੂ ਹੋਈ ਸੀ ਪਿੱਛੋਂ, ਪਿਛਲੀ ਪੌੜੀ ਤੋਂ। ਦੋਏ ਪੌੜੀਆਂ ਡਿਸਕਸ ਕਰਨ ਨੂੰ ਮੈਂ ਕਿਹਾ ਸੀ। ਹੁਣ ਜੇ ਦੋਹਾਂ ਨੂੰ ਪੜਾ ਕੇ ਪੜਾਂਗੇ ਫਿਰ ਸਮਝ ਆਊ। ਪਹਿਲੀ ਪੌੜੀ ਇਹਦਾ ਪਾਰਟ ਹੈ, ਪਹਿਲਾਂ ਕੁਝ ਉਹ ਗੱਲ ਕਰੀ ਸੀ।
ਰਾਤੀ ਰੁੱਤੀ ਥਿਤੀ ਵਾਰ, ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ।
ਹਾਂ, ਦੂਸਰੀ ਪੌੜੀ ਆਸਣ ਲੋਏ ਲੋਏ ਭੰਡਾਰ, ਸ੍ਰਿਸ਼ਟੀ ਦੀ ਰਚਨਾ ਦੀ ਗੱਲ ਹੈ। ਜਿੰਨੇ ਜਗ੍ਹਾ ਸ੍ਰਿਸ਼ਟੀ ਦੇ ਵਿੱਚ ਜੀਵ ਬੈਠੇ ਨੇ, ਉਹਨੇ ਜਿੰਨੀਆਂ ਜੂਨੀਆਂ ਬਣਾਈਆਂ ਨੇ, ਹਰੇਕ ਜਗ੍ਹਾ ਆਪ ਹੈ, ਹਰੇਕ ਦੇ ਨਾਲ। ਕਿਉਂ ਹੈ ਆਪ? ਰਹਿਬਰ ਹੈ ਉਹ। ਉਹ ਪੌੜੀ ਉਹਨੇ ਚੜਾਉਣੀ ਹੈ, ਗਿਆਨ ਦੇਣਾ। Guru ਹੈ ਨਾ। ਗੁਰ ਮੇਰਾ ਸੰਗ ਸਦਾ ਹੈ, ਉਹ ਗੁਰਦੇਵ ਨਾਲ ਬੈਠਾ, ਸ਼ਬਦ ਉਹਦੇ ਨਾਲ ਹੈ, ਹਰ ਜਗ੍ਹਾ ਹੈ।
ਵਾਰ।
ਉਹ ਗੁਰਦੇਵ ਨੂੰ ਰਹਿਬਰ, ਗੁਰਦੇਵ ਨੂੰ ਸ਼ਬਦ ਦਾ ਦੱਸ ਰਿਹਾ, ਗੁਰਦੇਵ ਇਹਨੂੰ ਦੱਸ ਰਿਹਾ। ਸ਼ਬਦ ਤੋਂ ਸੇਧ ਲੈ ਕੇ ਗੁਰਦੇਵ ਇਹਨੂੰ ਸੇਧ ਦੇ ਰਿਹਾ। ਮੀਡੀਅਮ ਹੈ ਵਿਚਾਲੇ, ਮਾਧਿਅਮ, ਗੁਰਦੇਵ ਮਾਧਿਅਮ। ਜਿੱਥੇ ਵੀ ਜੀਵ ਬੈਠਾ ਹੈ ਉੱਥੇ ਉਹ ਨਾਲ ਹੈ ਹਰ ਵਕਤ, ਚਾਹੇ ਜੂਨ ਕੋਈ ਹੈ, ਜੂਨ ਦਾ ਨਹੀਂ ਕੋਈ ਮਤਲਬ ਇਹਦੇ ਨਾਲ।
ਜੋ ਕਿਛ ਪਾਇਆ ਕਰ ਕਰ ਵੇਖੈ ਸਿਰਜਣਹਾਰ।
ਜੋ ਕੁਝ ਪਾਇਆ ਸੋ ਏਕਾ ਵਾਰ। ਇਹਨਾਂ ਦੀ ਜਿਹੜੀ ਖੁਰਾਕ ਹੈ ਇੱਕੋ ਵਾਰ ਪਾਤੀ ਪਾਤੀ ਨਾ। ਗਿਆਨ ਵੀ ਉਹਦੇ ਵਿੱਚ ਇੱਕੋ ਵਾਰ ਪਾਤਾ ਸਾਰਾ, ਜਿਹੜਾ ਸ਼ਬਦ ਹੈ ਸਾਰਾ ਹੀ ਗਿਆਨ ਹੈ, ਸਭ ਵਾਸਤੇ ਗਿਆਨ ਉਹਦੇ 'ਚ। ਇੰਨੀਆਂ ਗੈਸਾਂ ਨੇ ਇੱਕੋ ਹੀ ਵਾਰ ਪਾਤੀਆਂ। ਜਿਹੜੀ ਆਦਮੀ ਦੀ ਖੁਰਾਕ ਹੈ ਹਵਾ ਦੇ ਵਿੱਚ ਹੋਰ ਹੈ, ਜਿਹੜੀ ਸੱਪ ਦੀ ਖੁਰਾਕ ਹੈ ਹੋਰ ਹੈ, ਦਰਖਤ ਦੀ ਖੁਰਾਕ ਹੋਰ ਹੈ, ਆਦਮੀ ਦੀ ਹੋਰ ਹੈ। ਇੱਕੋ ਵਾਰ ਪਾਤਾ ਨਾ, ਇੱਕੋ ਵਾਰ ਪਾਤੀ ਨਾ ਇਕੱਠੀ ਹੋ। ਜਿੰਨੇ ਜੀਵ ਬਣਾਏ ਨੇ ਉਹਨਾਂ ਦੀ ਖੁਰਾਕ ਵੀ ਜਦੇ ਪਾਤੀ। ਸਾਹ ਲੈਣ 'ਚ ਵੀ ਤਾਂ ਖੁਰਾਕ ਅੱਡ ਅੱਡ ਹੈ।